ਕਿਉਂ ਵੀ ਪਹਿਲਾਂ ਕਿਵੇਂ ਚੱਲਦਾ ਸੀ?
ਪਹਿਲਾਂ ਸਟਾਰਟ ਨਹੀਂ ਹੁੰਦਾ ਸੀ, 15 ਕਿੱਕਾਂ ਮਾਰਨੀਆਂ ਪੈਂਦੀਆਂ ਸੀ, ਫੇਰ ਕਿਤੇ ਜਾ ਕੇ ਫੇਰ ਕਿਤੇ ਮੂਡ ਬਣਦਾ ਸੀ ਇਹਦਾ ਸਟਾਰਟ ਹੋਣ ਦਾ।
ਸਟਾਰਟ ਨਹੀਂ ਹੁੰਦਾ ਸੀ। ਹੁਣ ਪੋਲੀ ਕਿੱਕ ਨਾਲ ਸਟਾਰਟ ਹੋ ਗਿਆ।
ਹੂੰ।
ਆ ਦੇਖੋ, ਇਹ Battery ਵੀ ਚੱਲਣ ਲੱਗ ਗਈ, ਕਿਉਂਕਿ ਜਿਹੜੀ Battery ਦੇ ਵਿੱਚ ਗੰਦਗੀ ਸੀ ਉਹ ਸਾਰੀ। ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। आज तुम्हें दिखाएंगे एक Battery के बारे में फुल जानकारी, बहुत ही अच्छी जानकारी। ਦੇਖੋ, ਲਾਈਟ ਵੀ ਨਹੀਂ ਆ ਰਹੀ ਤੇ ਹਾਰਨ ਵੀ ਨਹੀਂ ਚੱਲ ਰਿਹਾ, ਠੀਕ ਹੈ। ਗੱਡੀ ਹੈ ਜਿਹੜੀ ਸਟਾਰਟ ਵੀ ਨਹੀਂ ਹੋ ਰਹੀ, ਤੇ इसमें एक लाएंगे जुगाड़। जुगाड़ ऐसा लगाएंगे, Battery ਚੱਲੂ ਓਕੇ ਦੀ ਰਿਪੋਰਟ, ਕਿਉਂਕਿ ਇੰਨੇ ਮੋਟਰਸਾਈਕਲਾਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ ਸਟਾਰਟਿੰਗ ਦੀ। ਜਦ ਵੀ Battery ਖਰਾਬ ਹੋ ਜਾਂਦੀ ਹੈ, ਸਟਾਰਟਿੰਗ ਪ੍ਰੋਬਲਮ ਆਉਂਦੀ ਹੈ। ਤੇ इसमें एक छोटा ਜਿਹਾ जुगाड़ लगाएंगे, फिर देखना कैसे गाड़ी की Battery चलती है। फ्री जैसा जुगाड़ है, तुम भी कर सकते हो। इसके सारे ढक्कन ओपन कर दिए ते देखो कोई ब्लिंक नहीं कर रही बत्ती, हॉर्न भी नहीं चल रहा है। तो इसमें लगाते हैं जुगाड़। वो जुगाड़ क्या है, 5 मिनट में Battery देखो कैसे चलेगी। वीडियो को शेयर कर देना जल्दी जल्दी। तुम बताते हैं इसमें क्या जुगाड़ लगाते हैं, कुछ मिनट में ही Battery चालू कर देंगे। इसमें क्या करना है, थोड़ा सर्फ डालना कपड़े धोने वाला, थोड़ा पानी, फिर बोतल में डालना इसको, लाइव डाल के फिर इसमें Battery में डालेंगे, इसको Battery में डालेंगे, फिर देखते हैं चला के। ਸਾਰੇ ਸੈੱਲ में डाल दें एक बारी, ਸਾਰੇ ਸੈੱਲਾਂ ਦੇ ਵਿੱਚ ਇਸ ਤਰ੍ਹਾਂ ਪਾ ਲਾਂਗੇ। Battery देखियो चल रही, क्या बात बन चुकी, क्या बात है, क्योंकि इसके पानी से बहुत जादू हो जाता है, जादू लग जाएगा जादू। ले जादू वाली काम है, जादू वाला। ਸਾਰੇ ਸੈੱਲ ਫੁੱਲ ਕਰ ਲੈਣਾ ਇਸ ਤਰ੍ਹਾਂ।
ਕਮਾਲ ਆਇਆ ਉਸਤਾਦ ਹਨਾ, ਇਹਦੇ ਨਾਲ ਸਟਾਰਟ ਹੋ ਜਾਣਾ ਮੋਟਰ, Battery ਹੈ ਚਾਰਜ ਹੋ।
ਆ ਦੇ Battery ਨਾਲ ਸਟਾਰਟ। देखो भी काम कर रही है, देखो ਥੱਲੇ दिखा इसको, देख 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 देख, चल रही है ना, चालू हो गई Battery, चालू हो रही है चलना। लाइव करते हैं स्टार्ट ਗੱਡੀ। ਚੱਲ ਵੀ ਜ਼ੋਰ ਨਾਲ, ਇਹ ਚਾਬੀ ਔਨ, क्या बात है, ਹੋ ਗਈ ਗੱਡੀ ਸਟਾਰਟ।
ਚਾਬੀ ਕੱਟ ਕੇ, ਚਾਬੀ ਕੱਟ ਕੇ।
Battery ਵੀ ਚੱਲਣਾ ਸ਼ੁਰੂ ਹੋ ਗਈ।
ਇੰਡੀਕੇਸ਼ਨ ਆ ਗਿਆ, ਦੇਖੋ। ਕਿਉਂ ਵੀ ਪਹਿਲਾਂ ਕਿਵੇਂ ਚੱਲਦਾ ਸੀ?
ਪਹਿਲਾਂ ਸਟਾਰਟ ਨਹੀਂ ਹੁੰਦਾ ਸੀ, 15 ਕਿੱਕਾਂ ਮਾਰਨੀਆਂ ਪੈਂਦੀਆਂ ਸੀ, ਫੇਰ ਕਿਤੇ ਜਾ ਕੇ ਫੇਰ ਕਿਤੇ ਮੂਡ ਬਣਦਾ ਸੀ ਇਹਦਾ ਸਟਾਰਟ ਹੋਣ ਦਾ।
ਸਟਾਰਟ ਨਹੀਂ ਹੁੰਦਾ ਸੀ। ਹੁਣ ਪੋਲੀ ਕਿੱਕ ਨਾਲ ਸਟਾਰਟ ਹੋ ਗਿਆ। ਆ ਦੇਖੋ, ਇਹ Battery ਵੀ ਚੱਲਣ ਲੱਗ ਗਈ, ਕਿਉਂਕਿ ਜਿਹੜੀ Battery ਦੇ ਵਿੱਚ ਗੰਦਗੀ ਸੀ ਉਹ ਸਾਰੀ ਇਹ ਉਹਨਾਂ ਬੈਟਰੀਆਂ ਦੇ ਵਿੱਚ ਹੀ ਪਾਉਣਾ ਜਿਹੜੀ ਤੁਹਾਡੀ Battery ਜਮਾ ਖਰਾਬ ਹੋਈ ਹੁੰਦੀ ਆ, ਉਹਨਾਂ ਬੈਟਰੀਆਂ ਦੇ ਵਿੱਚ ਇਹ ਚੀਜ਼ ਪਾਉਣੀ ਹੈ। ਮੋਟਰਸਾਈਕਲ ਨੂੰ 15 ਮਿੰਟ ਸਟਾਰਟ ਛੱਡ ਦੇਣਾ ਇਦਾਂ ਹੀ, ਕਿਉਂਕਿ Battery ਇਹ ਚਾਲੂ ਹੋ ਜਾਣੀ ਆ। ਆ ਦੇਖੋ, ਇਹ ਥੋੜੀ ਥੋੜੀ ਬੱਤੀ ਆ ਗਈ, ਪਹਿਲਾਂ ਜਮੀ ਡੈੱਡ ਹੋਈ ਪਈ ਸੀ। ਆ ਦੇਖ ਵੀ ਬੱਤੀ ਆ ਗਈ।
ਡੈਡ ਤੇ ਜਮਾਂ ਚੱਲਦੀ ਨਹੀਂ ਹੈਗੀ ਜਮੀ।
ਹਾਂ ਦੇਖ ਆ ਗਈ ਬੱਤੀ, ਆ ਦੇਖ, ਦਿਖ ਰਹੀ ਹੈ?
ਹਾਂ, ਹੁਣ ਆ ਗਈ ਸਰ, ਆ ਗਈ, ਆ ਗਈ।
ਆ ਗਈ ਨਾ? ਸਹੀ ਗੱਲ ਆ। ਲੈ ਚਾਬੀ ਕੱਟ ਕੇ ਦਿਖਾ ਨੇ, ਕਿਤੇ ਕਹਿੰਦੇ ਬਾਈ ਹੁਣ ਚਮਕਦੀ। ਹੁਣ ਚਾਬੀ ਲਾਈ, ਚਾਬੀ ਲਾ ਚਾਬੀ।
ਪਹਿਲਾਂ ਚੱਲਦੀ ਨਹੀਂ ਸੀ ਉਸਤਾਦ।
ਹੈ ਆ ਗਈ ਨਾ? ਆ ਦੇਖੋ ਬਈ, ਲੈ Battery ਓਕੇ ਹੋ ਗਈ ਨਾ।
ਓਕੇ ਸਰ।
ਇਸ ਤਰ੍ਹਾਂ ਵੀ ਕੁਝ ਦਿਨਾਂ ਤੱਕ ਤੁਸੀਂ ਸਾਫ਼ ਸਕਦੇ ਹੋ ਤੇ Battery ਦੀ ਗੱਲਬਾਤ ਬਣਾ ਸਕਦੇ ਹੋ। ਆਹ ਦੇਖੋ, ਜਿੰਨੀ ਵੀ ਗੰਦਗੀ ਇਹਦੇ ਵਿੱਚ ਜੰਮੀ ਹੁੰਦੀ ਹੈ, ਉਹ ਕਾਰਬਨ ਵਗੈਰਾ ਸਾਰੀ ਬਾਹਰ ਨਿਕਲ ਜਾਣੀ ਹੈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਜਿਹੜੇ ਵੀਰ Battery ਨਹੀਂ ਤਰਾ ਸਕਦੇ ਨਾ, ਇੱਕ ਆਹ ਛੋਟਾ ਜਿਹਾ ਜੁਗਾੜ ਲਾ ਸਕਦੇ ਨੇ। ਇੱਕ ਥੋੜੇ ਜਿਹੇ ਪਾਣੀ ਦੇ ਵਿੱਚ ਸਰਫ ਪਾ ਕੇ ਕੱਪੜੇ ਧੋਣ ਵਾਲਾ, ਠੀਕ ਹੈ, ਇਹ Battery ਦੇ ਵਿੱਚ ਪਾ ਦਿਓ ਤੇ Battery ਤੁਹਾਡੀ ਚੱਲਣ ਲੱਗ ਜਾਣੀ ਦੁਬਾਰਾ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ, ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਇਹ। ਲੈ 1 ਮਿੰਟ ਦੇ ਵਿੱਚ ਇੰਡੀਕੇਟਰ ਵੀ ਇਹਦੇ ਚਾਲੂ ਹੋ ਗਏ। ਕਿਆ ਬਾਤ ਹੈ, ਦੇਖ ਸਕਦੇ ਹੋ ਬਈ ਕਿੰਨੀ ਤੇਜ਼ੀ ਦੇ ਨਾਲ ਇਹਨਾਂ ਕੰਮ ਕੀਤਾ ਇਹ, ਚੈੱਕ ਕਰੋ। ਬਹੁਤ ਵਧੀਆ ਪ੍ਰੋਸੈਸ ਹੈ ਇਹ।